ਮੈਂ ਮਿੱਠੇ ਗਿਣਾ ਰਿਹਾ ਸੀ, ਉਹ ਰਹਿ ਗਿਆ। ਚੰਗਾ ਕੀਤਾ ਤੁਸੀਂ ਮੇਰਾ ਧਿਆਨ ਦਵਾਤਾ ਇਹਦੇ ਤੇ। ਨੰਬਰ 1 ਤੇ ਮਿੱਠਾ ਹੈਗਾ ਜੀ ਗਲੂਕੋਜ਼ ਦਾ, ਜਿਹੜਾ ਕਿ ਅੰਦਰ ਜਾ ਕਾਰਬੋਹਾਈਡਰੇਟ ਦਾ, ਜਿਹੜਾ ਅੰਦਰ ਜਾ ਕੇ ਗਲੂਕੋਜ਼ ਕਨਵਰਟ ਹੁੰਦਾ। ਨੰਬਰ 2 ਤੇ ਆ ਗਿਆ ਸੁਕਰੋਜ਼, ਜਿਹੜਾ ਚੀਨੀ ਦਾ ਮਿੱਠਾ। ਨੰਬਰ 3 ਤੇ ਆ ਗਿਆ ਲੈਕਟੋਜ਼, ਜਿਹੜਾ ਦੁੱਧ ਦਾ ਮਿੱਠਾ। ਨੰਬਰ 4 ਤੇ ਆ ਗਿਆ ਫਰਕਟੋਜ਼, ਜਿਹੜਾ ਫਰੂਟ ਦਾ ਮਿੱਠਾ। ਨੰਬਰ 5 ਤੇ ਆ ਗਿਆ ਗਲੂਕਾਗਨ ਜਾਂ ਗਲਾਈਕੋਜਨ, ਜਿਹੜਾ ਆਪਾਂ ਐਕਸਟਰਾ ਪ੍ਰੋਟੀਨ ਖਾਂਦੇ ਆ, ਬਾਡੀ 'ਚ ਜਾ ਕੇ ਉਹ ਮਿੱਠੇ 'ਚ ਕਨਵਰਟ ਹੋ ਜਾਂਦਾ। ਤੇ ਮੈਂ ਅੱਜ ਦਰਸ਼ਕਾਂ ਨੂੰ ਇੱਕ ਵੱਡੀ ਜਾਣਕਾਰੀ ਦੇਣ ਜਾ ਰਿਹਾ ਕਿ ਜਿਹੜੀ ਕਣਕ ਦੀ ਇੱਕ ਰੋਟੀ ਖਾਧੀ ਜਾ ਰਹੀ ਹੈ, ਉਹ ਇੱਕ ਰੋਟੀ ਜੇ 100 ਗ੍ਰਾਮ ਦੀ ਰੋਟੀ ਖਾ ਰਹੇ ਹਾਂ ਤਾਂ ਉਹਦੇ ਵਿੱਚ 4 ਚਮਚ ਚੀਨੀ ਜਿੰਨਾ ਗਲੂਕੋਜ਼ ਆ। ਸੋਚ ਕੇ ਦੇਖੋ ਵੀ ਇੱਕ ਰੋਟੀ 4 ਚਮਚ ਜਿੰਨੇ ਚੀਨੀ ਜਿੰਨਾ ਗਲੂਕੋਜ਼ ਆ। ਇੱਕ ਟਾਈਮ ਦੇ ਉੱਤੇ ਆਪਾਂ ਨੂੰ ਸਿਰਫ ਇੱਕ ਚਮਚ ਚੀਨੀ ਜਾਂ ਇੱਕ ਚਮਚ ਗਲੂਕੋਜ਼ ਜਿੰਨਾ ਆਪਾਂ ਨੂੰ ਗਲੂਕੋਜ਼ ਰਿਕੁਆਇਰਡ ਹੈ। ਬਾਕੀ ਦਾ ਸਾਰਾ ਵੇਸਟ ਹੈ ਜੇ ਬਾਡੀ ਬਾਹਰ ਕੱਢ ਰਹੀ ਹੈ। ਸੋਚੋ ਵੀ ਇੱਕ ਟਾਈਮ ਤੇ ਆਪਾਂ ਕਿੰਨੀਆਂ ਰੋਟੀਆਂ ਖਾਂਦੇ ਹਾਂ, ਦਿਨ 'ਚ ਆਪਾਂ ਕਿੰਨੀਆਂ ਰੋਟੀਆਂ ਖਾਂਦੇ ਹਾਂ, ਉਹਨੂੰ ਮਲਟੀਪਲਾਈ ਕਰ ਲਿਓ ਜਰਾ ਕਿ 4 ਦੇ ਨਾਲ। ਤੇ ਸੋਚੋ ਜੇ ਇੱਕ ਬੰਦਾ ਦਿਨ ਦੇ ਵਿੱਚ 6 ਰੋਟੀਆਂ ਵੀ ਖਾ ਗਿਆ, ਦੋ ਸਵੇਰੇ, ਦੋ ਦੁਪਹਿਰੇ ਤੇ ਦੋ ਸ਼ਾਮ ਨੂੰ, 6 ਚੌਕਾ 24 ਚਮਚ ਤਾਂ ਆਪਾਂ ਸਿੱਧੇ ਖਾ ਗਏ ਇਹਦੇ ਰੋਟੀ ਚੋਂ। ਫਿਰ ਦੁੱਧ ਚੋਂ ਜਾ ਰਿਹਾ ਹੈ, ਤੁਸੀਂ ਚਾਹ ਪੀ ਰਹੇ ਹੋ, ਤੁਸੀਂ ਚੀਨੀ ਪਾ ਰਹੇ ਹੋ, 1.5 ਚਮਚ ਚੀਨੀ ਇੱਕ ਕੱਪ ਚ ਪੈ ਗਈ, ਦੁੱਧ ਦਾ ਮਿੱਠਾ ਵੱਖਰਾ ਆ ਗਿਆ। ਠੀਕ ਹੈ ਜੀ, ਜੇ 3 ਕੱਪ ਚਾਹ ਪੀ ਗਏ ਤੁਸੀਂ, ਘੱਟੋ ਘੱਟ 5-6 ਚਮਚ ਜਿਹੜੇ ਚੀਨੀ ਦੇ ਆ ਗਏ ਤੁਹਾਡੀ ਉਹਦੇ ਵਿੱਚ, ਕਿਉਂਕਿ ਲੈਕਟੋਜ਼ ਦਾ ਮਿੱਠਾ ਵੀ ਆ ਗਿਆ ਵਿੱਚ ਉਸ ਤੋਂ।